ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਸਾਰੇ ਵੀਰਾਂ ਨੂੰ। ਮੈਂ ਓਮ ਪ੍ਰਕਾਸ਼ ਫੌਜੀ, ਪਿੰਡ ਨੌਰਸਮਾਨ। ਤਾਂ ਇੱਕ ਅਪੀਲ ਆ ਫਾਜ਼ਿਲਕਾ ਦੇ ਜਿੰਨੇ ਵੀ ਪਿੰਡ ਆ, ਜਿਹੜੇ ਆਪਣੇ ਸਰਹੱਦ ਤੋਂ ਜਿਹੜੇ ਹੜ੍ਹ ਪੀੜਤ ਹੈਗੇ ਆ, ਜੋ ਉੱਠ ਕੇ ਆਏ ਆ ਆਪਣੇ ਦੂਜੇ ਲਾਗਲੇ ਪਿੰਡਾਂ ਵਿੱਚ। ਤਾਂ ਅੱਜ ਬਹੁਤ ਦੁੱਖ ਦੀ ਗੱਲ ਆ ਕਿ ਇਹਨਾਂ ਵਿਚਾਰੇ ਹੜ੍ਹ ਪੀੜਤਾਂ ਨੂੰ ਕਈ ਗੱਲਾਂ ਸੁਣਨੀਆਂ ਪੈ ਰਹੀਆਂ ਤੇ ਜਿੱਥੇ ਹਰਟ ਹੁੰਦਾ ਮਨ ਨੂੰ ਕਿ ਜੋ ਇਹੋ ਜਿਹੇ ਬੰਦੇ ਇਹਨਾਂ ਨਾਲ ਬਸ ਸਲੂਕ ਕਰਦੇ ਆ। ਹੁਣ ਇਹ ਗੱਲ ਮੈਂ ਉੱਥੇ ਆਉਣ ਲੱਗਿਆ। ਹੁਣ ਸਲੇਮ ਸ਼ਾਹ ਦੀ ਦੇਖੋ ਗੱਲ ਤੁਸੀਂ ਕਿ ਉੱਥੇ ਮੁਲਾਜ਼ਮ ਇਹ ਨਹੀਂ ਪਤਾ ਸਰਦਾਰ ਜੀ ਕੌਣ ਹੈ, ਕੌਣ ਨਹੀਂ, ਕੋਈ ਉਹਦੇ ਤੇ ਮੈਂ ਉਹ ਨਹੀਂ ਕਰਨਾ ਚਾਹੁੰਦਾ, ਲੇਕਿਨ ਗੱਲ ਇੱਥੇ ਇਹ ਆ, ਇਨਸਾਨੀਅਤ ਦੀ ਆ। ਉਹ ਕਹਿ ਰਿਹਾ ਨਾ ਵੀ 200 ਇੱਥੇ ਰਹਿ ਰਹੇ ਆ, 200 ਪਰਿਵਾਰ ਰਹਿ ਰਹੇ ਆ ਸ਼ਾਇਦ ਤੇ ਕਿ 200 ਪੂਰੇ ਆਪਣੇ ਜਿੰਨੇ ਮੈਂਬਰ ਆ ਉਹ ਰਹਿ ਰਹੇ ਆ। ਉਹਦੇ ਵਿੱਚ ਇਹ ਹੁਣ ਦੇਖੋ ਕਿ ਕਿੰਨੀ ਕਰ ਰਿਹਾ, ਕੀ ਸਾਬਤ ਕਰ ਰਿਹਾ ਆਪਣੇ ਆਪ ਨੂੰ, ਕੀ ਇਨਸਾਨੀਅਤ ਦਿਖਾ ਰਿਹਾ। ਤੁਸੀਂ ਦੇਖੋ ਹੁਣ ਵੀ ਜਿਹੜਾ ਦੁਖੀ ਹੋ ਕੇ ਉੱਥੋਂ ਉੱਠ ਕੇ ਪਰਿਵਾਰ ਪਿੰਡ ਵਿੱਚ ਜੇ ਸਕੂਲ ਵਿੱਚ ਰਹਿਣ ਲੱਗ ਗਿਆ ਤਾਂ ਕੀ ਉਹਨੇ ਗਲਤ ਕਰਤਾ? ਘਰ ਵਿੱਚ ਵੀ ਹੋਈਦਾ ਤੇ ਜੇ 10 ਮੈਂਬਰ ਆ, ਪਹਿਲੀ ਗੱਲ ਆਪਣੇ ਚਾਰ ਚਾਰ ਪੰਜ ਪੰਜ ਮੈਂਬਰ ਹੈਗੇ ਆ ਹਰੇਕ ਘਰ ਵਿੱਚ, ਤੇ ਕਿਸੇ ਇੱਕ ਪਰਿਵਾਰ ਹੋਰ ਤੋਂ ਹੋਰ ਆ ਜਾਏ ਤਾਂ 10 ਮੈਂਬਰ ਹੁੰਦੇ ਤੇ ਇੱਕ ਟਾਇਲਟ ਹੁੰਦੀ ਹੈ। ਟਾਇਲਟ 'ਚ ਐਡਜਸਟ ਕਰਨਾ, ਵਾਸ਼ਰੂਮ ਦਾ, ਆਪਣਾ ਟਾਇਲਟ ਦਾ ਜਾਂ ਨਹਾਉਣ ਧੋਣ ਦਾ, ਕਿੱਦਾਂ ਮਤਲਬ ਆਪਾਂ ਕੱਪੜੇ ਧੋਣ ਦਾ ਐਡਜਸਟ ਕਰਦੇ ਹਾਂ, ਔਖਾ ਹੁੰਦਾ ਥੋੜ੍ਹਾ ਜਿਹਾ। ਤੇ ਇੰਨਾ ਪਰਿਵਾਰ ਆ, ਤੁਸੀਂ ਤੁਹਾਡੇ ਪਿੰਡ ਵਿੱਚ ਕਿੰਨੀਆਂ ਟਾਇਲਟ ਹੋਣੀਆਂ, ਕਿੰਨੀਆਂ ਹੋਣੀਆਂ? ਮੰਨ ਲਓ ਇਹਨਾਂ ਕੋਲ 10 ਹੋਣਗੀਆਂ ਜਾਂ ਪੰਜ ਹੋਣਗੀਆਂ, ਪੰਜ ਟਾਇਲਟ 'ਚ ਕੀ 200 ਮੈਂਬਰ ਜਿਹੜਾ ਉਹਦੇ 'ਚ ਫਰੈਸ਼ ਤੇ ਆਪਣੇ ਨਹਾਉਣ ਧੋਣ ਦਾ, ਕੱਪੜਿਆਂ ਦਾ, ਜਿੰਨਾ ਟਾਇਲਟ ਦਾ ਉਹ ਯੂਜ਼ ਸਹੀ ਤਰੀਕੇ ਨਾਲ ਕਰ ਪਾਉਂਦਾ ਹੋਊਗਾ? ਇਹਨਾਂ ਸਵਾਲ ਦਾ ਕਹਿ ਤੇ ਵੀ ਸਫਾਈ ਦਾ ਜਾਂ ਕੁਛ ਆ। ਗੱਲ ਸੁਣ ਲਓ, ਜੇ ਸਾਡੀਆਂ ਕੰਪਨੀਆਂ ਰਹਿੰਦੀਆਂ ਨਾ ਫੌਜ ਦੀਆਂ, ਤੇ ਫੌਜ ਵਿੱਚ ਹੁੰਦੀ ਨਫਰੀ ਤਾਂ 135 ਦੇ ਆਸ-ਪਾਸ, ਲੇਕਿਨ ਛੁੱਟੀ ਤੇ ਰਹਿੰਦੇ ਤਾਂ ਘੱਟੋ ਘੱਟ ਮਤਲਬ 80-90 ਹੁੰਦੇ ਆ। ਤੇ ਜਦੋਂ ਕਿਤੇ ਡਿਊਟੀ ਤੇ ਹੁੰਦੇ ਆ ਜਾਂ ਕੈਂਪਾਂ ਵਿੱਚ ਆਉਂਦੇ ਆ, ਤੇ ਉਹਦੇ 'ਚ ਟਾਇਲਟਾਂ 12-14 ਹੁੰਦੀਆਂ, ਠੀਕ ਹੈ। ਤੇ ਉਹਦੇ ਵਿੱਚ ਵੀ ਸਵੇਰੇ ਜਦੋਂ ਫਰੈਸ਼ ਹੁੰਦੇ ਆ ਨਾ, ਤਾਂ ਲਾਈਨ ਲੱਗ ਜਾਂਦੀ ਆ, ਤਿੰਨ ਤਿੰਨ ਚਾਰ ਚਾਰ ਖੜ੍ਹੇ ਹੋ ਜਾਂਦੇ ਆ ਵੀ ਹਾਂ ਵੀ ਮੇਰਾ ਨੰਬਰ ਆਊਗਾ। ਤੇ ਇੱਥੇ 200 ਦੇਖ ਲਓ, ਤੇ ਕਿੰਨੀਆਂ ਟਾਇਲਟਾਂ ਤੁਸੀਂ ਪ੍ਰੋਵਾਈਡ ਕਰਵਾਈਆਂ, ਇਹ ਦੱਸੋ ਤੁਸੀਂ ਆਪਣੇ ਪਿੰਡ ਵਿੱਚ। ਉਂਗਲੀ ਕਰਨੀ ਤਾਂ ਆਸਾਨ ਆ, ਤੁਸੀਂ ਇਹ ਤਾਂ ਦੱਸੋ ਪਹਿਲਾਂ ਵੀ ਕਿੰਨੀਆਂ ਟਾਇਲਟਾਂ, ਕਿੰਨਾ ਨਹਾਉਣ ਦਾ ਹੁੰਦਾ, ਕਿੰਨੀ ਉਹਨਾਂ ਨੂੰ ਦਿੱਕਤ ਹੁੰਦੀ ਹੈ।
ਤੁਸੀਂ ਬੈਠੇ ਹੋ, ਤੁਹਾਨੂੰ ਨਹੀਂ ਦੱਸਣਗੇ, ਹੋਰ ਕਿਹਨੂੰ ਦੱਸਣਗੇ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ, ਇਹੋ ਜਿਹੇ ਤੁਸੀਂ ਤੋਹਮਤਾਂ ਲਾ ਰਹੇ ਹੋ। ਇਨਸਾਨੀਅਤ ਤਾਂ 10 ਦਿਨ ਹੈ, 15 ਦਿਨ ਹੈ, ਐਡਜਸਟ ਹੈ, ਸਾਰੀਆਂ ਪ੍ਰੋਬਲਮਾਂ ਹੁਣ ਹੈਗੀਆਂ। ਮੰਨ ਲਓ ਆਪਾਂ ਨੂੰ ਕੋਈ ਰਹਿਣ ਵਿੱਚ ਦਿੱਕਤ ਆ ਰਹੀ ਹੈ, ਹੈਗੀਆਂ ਪ੍ਰੋਬਲਮਾਂ, ਉਹਨਾਂ ਵਿਚਾਰਿਆਂ ਨੇ ਕਹਿਣਾ ਹੀ ਹੈ। ਜੇ ਆਪਾਂ ਉਹਨਾਂ ਨੂੰ ਵਾਰ-ਵਾਰ ਕਹਿ ਰਹੇ ਹਾਂ ਕੋਈ ਪ੍ਰੋਬਲਮ ਹੈ ਤਾਂ ਦੱਸੋ, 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 ਤੇ ਉਹ ਦੱਸਣਗੇ। ਤੇ ਤੁਸੀਂ ਤਾਂ ਇਹ ਚੀਜ਼ ਕਰ ਰਹੇ ਹੋ ਕਿ ਕੋਈ ਉਹਨਾਂ ਨਾਲ ਰੰਜਿਸ਼ ਕੱਢ ਰਹੇ ਹੋ, ਤਾਂ ਗਲਤ ਗੱਲ ਹੈ ਨਾ। ਇਹਨਾਂ ਨੂੰ ਇਹ ਪੁੱਛੋ ਵੀ ਇਹ ਜਿਹੜੇ ਹੈਗੇ ਆ ਨਾ ਏਸੀ ਵਿੱਚ ਸੌਣ ਵਾਲੇ ਜਾਂ ਕੂਲਰਾਂ ਤੇ ਸੌਣ ਵਾਲੇ, 4 ਦਿਨ ਇਹਨਾਂ ਨੂੰ ਨਾਲ ਰੱਖੋ, ਸਾਰੇ ਪਰਿਵਾਰ ਨੂੰ ਇਹਨਾਂ ਨੂੰ, ਤੇ ਫਿਰ ਪਤਾ ਲੱਗ ਜੂਗਾ ਕਿਵੇਂ ਇੱਥੇ ਰਿਹਾ ਜਾਂਦਾ ਤੇ ਕਿਵੇਂ ਕੁਛ ਹੈ। ਕੀ ਉਹ ਖੁਸ਼ੀ ਨਾਲ ਰਹਿ ਰਹੇ ਆ? ਉਹਨਾਂ ਦੇ ਦੁੱਖ ਤਕਲੀਫਾਂ, ਮੁਸੀਬਤ ਹੈ। ਅੱਜ ਮੁਸੀਬਤ ਦੀ ਘੜੀ ਵਿੱਚ ਤੁਸੀਂ ਸਾਥ ਨਹੀਂ ਦੇ ਰਹੇ, ਉਲਟਾ ਇਹ ਚੀਜ਼ ਕਰ ਰਹੇ ਹੋ ਕਿ ਉਹਨਾਂ ਰਾਸ਼ਨ ਸਟੋਰ ਕਰਕੇ ਰੱਖਿਆ ਹੋਇਆ, ਫਲਾਣਾ ਰੱਖਿਆ ਹੋਇਆ। ਇਹ ਉੱਤੋਂ ਆ ਰਿਹਾ ਰਾਸ਼ਨ, ਕਿ ਕੋਈ ਘਰੋਂ ਆਪਦੇ ਪਿੰਡੋਂ ਨਹੀਂ ਦੇ ਰਿਹਾ ਕੋਈ ਰਾਸ਼ਨ। ਉਹਨਾਂ ਨੂੰ ਇਹ ਵੀ ਨਹੀਂ ਹਜਮ ਹੁੰਦੀ ਗੱਲ। ਕਿਉਂ ਨਹੀਂ ਹੁੰਦੀ ਇਹ ਹਜਮ ਗੱਲ? ਜੇ ਉੱਪਰੋਂ ਆ ਰਿਹਾ ਰਾਸ਼ਨ, ਜੇ ਮੰਨ ਲਓ ਉਹਨਾਂ ਸਟੋਰ ਕਰਕੇ ਕੀ ਮਹੀਨੇ ਦਾ ਕਰ ਲੈਣਗੇ, 2 ਮਹੀਨਿਆਂ ਦਾ ਕਰ ਲੈਣਗੇ, ਤੇ ਉਹਨਾਂ ਦਾ ਦੇਖੋ ਨਾ ਕਿੰਨਾ ਉਹ ਆਪਣਾ ਸਹਿ ਕੇ ਆਏ ਬੈਠੇ। ਕਿਸੇ ਕੋਲ ਕਿੱਲਾ, 2 ਕਿੱਲੇ ਆ, 3 ਕਿੱਲੇ ਆ, ਤੇ ਉਹ ਵੀ 2-2, 3 ਲੱਖ ਦੀ ਫਸਲ ਹੋਊਗੀ ਤੇ ਉਹ ਝੇਲ ਕੇ ਆਏ ਬੈਠੇ ਨਾ, ਕਿ ਉਹ ਤੁਹਾਡੇ ਰਾਸ਼ਨ 5000 ਨੂੰ ਜਾਂ 10,000 ਨੂੰ ਇਹ ਚੀਜ਼ਾਂ ਇਕੱਠਾ ਕਰਕੇ ਉਹ ਵੱਡੇ ਹੋ ਜਾਣਗੇ। ਉਹਨਾਂ ਦੇ ਅੰਦਰ ਦੇਖੋ, ਜੇ ਅਗਰ ਉਹਨਾਂ ਇਕੱਠਾ ਕਰ ਵੀ ਲਿਆ, ਮੰਨ ਲਓ 1000, 10,000 ਦਾ ਕਰ ਲੈਣਗੇ 10 ਦਿਨਾਂ ਵਿੱਚ, ਤੇ ਕੀ ਉਹ ਸਾਰੇ ਸਾਲ ਨਿਕਲ ਜਾਣਗੇ? ਉਹਨਾਂ ਦਾ 3 ਸਾਲ, 10 ਸਾਲ ਘੱਟੋ ਘੱਟ ਪਿੱਛੇ ਚਲੇ ਗਏ ਤੁਹਾਡੇ ਨਾਲੋਂ। ਤੁਸੀਂ ਗੱਲਾਂ ਮਾਰਦੇ ਹੋ ਇੱਥੇ ਬੈਠ ਕੇ ਵੀ ਅਸੀਂ ਤਾਂ ਉਹ ਕਰਵਾ ਰਹੇ ਹਾਂ, ਫਲਾਣਾ ਕਰ ਰਹੇ ਹਾਂ, ਢਮਕਾਣਾ ਕਰ ਰਹੇ ਹਾਂ। ਇਨਸਾਨੀਅਤ ਜੇ ਨਹੀਂ ਹੈ ਸੇਵਾ ਹੁੰਦੀ ਤਾਂ ਉੱਥੇ ਘਰੇ ਜਾ ਕੇ ਬੈਠ ਜਾਓ। ਇਹੋ ਜਿਹੀਆਂ ਗੱਲਾਂ ਕਰਨ ਨਾਲੋਂ ਕੀ ਤੁਸੀਂ ਸਮਾਜ ਨੂੰ ਦਿਖਾ ਰਹੇ ਹੋ? ਕੀ ਮੈਸੇਜ ਦੇ ਰਹੇ ਹੋ? ਇਹ ਬਹੁਤ ਗਲਤ ਮੈਸੇਜ ਦੇ ਰਹੇ ਹੋ। ਕੀ ਹੈ ਵਿਚਾਰੇ ਗਰੀਬ ਜੇ ਬਾਰਡਰ ਪੱਟੀ ਤੇ ਰਹਿ ਰਹੇ ਆ ਜਾਂ ਉਹ ਹੜ੍ਹ ਦੇ ਆਪਣੇ ਦਰਿਆ ਦੇ ਕਿਨਾਰੇ ਤੇ ਬੈਠ ਰਹੇ ਆ, ਤਾਂ ਉਹ ਅੱਜ ਕੀ ਉਹਨਾਂ ਗਲਤ ਕਰਤਾ? ਕੋਈ ਵੀ ਸਵਾਲ ਚੁੱਕ ਕੇ ਬੋਲ ਦਿੰਦਾ ਵੀ ਉਹ ਤਾਂ ਸਾਡੇ ਸਮਾਜ ਵਿੱਚੋਂ ਨਹੀਂ ਆ ਤਾਂ ਫਲਾਣਾ, ਤੇ ਇਹ ਮਤਲਬ ਕਿੱਥੋਂ ਆ ਗਏ ਆ? ਇਨਸਾਨੀਅਤ ਤਾਂ ਇਹ ਹੁੰਦੀ ਆ, ਇਨਸਾਨੀਅਤ ਸਹੀ ਮਾਇਨੇ 'ਚ ਦੱਸੂੰ, ਇਨਸਾਨੀਅਤ ਇਹ ਹੁੰਦੀ ਆ ਕਿ ਤੁਸੀਂ ਗਰੀਬ ਦੀ ਬਾਂਹ ਫੜੋ ਤੇ ਉਹਦੇ ਦੁੱਖ ਸੁੱਖ ਵਿੱਚ ਰਹੋ। ਉਹ ਇਨਸਾਨੀਅਤ ਆ, ਨਾ ਕਿ ਤੁਸੀਂ ਇਹ ਦਿਖਾ ਰਹੇ ਹੋ, ਕੀ ਆਪਣੇ ਆਪ ਨੂੰ ਦਿਖਾ ਰਹੇ ਹੋ ਹਾਈਲਾਈਟ ਕਰਕੇ। ਗਲਤ, ਬਹੁਤ ਗਲਤ ਗੱਲ ਆ। ਇਨਸਾਨੀਅਤ ਜਿੰਦਾ ਰੱਖੋ। ਇਹ ਨਹੀਂ ਹੈ ਕਿ ਇਨਸਾਨੀਅਤ ਬਿਲਕੁਲ ਹੀ ਮਾਰ ਦਿਓ ਉਹਨੂੰ ਤੁਸੀਂ। ਹੜ੍ਹ ਤਾਂ ਇਹ ਆਏ ਆ, ਕੱਲ੍ਹ ਨੂੰ ਹੋਰ ਕੋਈ ਆਫਤ ਆ ਸਕਦੀ ਹੈ, ਤੁਸੀਂ ਇਸ ਤਰ੍ਹਾਂ ਕਰੋਗੇ ਵਿਵਹਾਰ ਕਿ ਅਗਲਾ ਬੰਦਾ ਕੋਈ ਕਿਸੇ ਨਾਲ ਖੜ੍ਹਾ ਨਾ ਹੋਵੇ?
ਕੀ ਮੈਸੇਜ ਦੇ ਰਹੇ ਹੋ? ਅਸੀਂ ਤਾਂ ਰਾਸ਼ਨ ਨੂੰ ਪ੍ਰੋਵਾਈਡ ਕਰਵਾ ਰਹੇ, ਫਲਾਣਾ ਕਰਵਾ ਰਹੇ, ਢਮਕਾਣਾ ਕਰਵਾ ਰਹੇ। ਸੇਵਾ ਭਾਵਨਾ ਜਿੰਨੀਆਂ ਸੰਸਥਾਵਾਂ ਲੱਗੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਲੂਟ ਕਰਦਾ ਮਨੋਂ, ਤੇ ਬਹੁਤ ਵਧੀਆ ਕੰਮ ਕਰ ਰਹੇ ਆ। ਲੇਕਿਨ ਇਹੋ ਜਿਹੇ ਦੋ ਚਾਰ ਜਿਹੜੇ ਕਰ ਰਹੇ ਆ ਨਾ, ਇਹ ਬਹੁਤ ਗਲਤ ਹੈ। ਇਸ ਤਰ੍ਹਾਂ ਪਹਿਲਾਂ 4 ਦਿਨ ਪਹਿਲਾਂ ਨੌ ਸਮੰਦ ਵਿੱਚ ਵੀ ਇਹ ਚੀਜ਼ ਵੇਖਣ ਨੂੰ ਮਿਲਿਆ ਸੀ। ਅੱਜ ਕਿੰਨਾ ਵਧੀਆ ਉਹ ਕੈਂਪ ਚੱਲੀ ਜਾਂਦਾ। ਉੱਥੇ ਵੀ 60 ਘਰ ਸੀਗੇ, ਉਹਨਾਂ ਨੂੰ ਵੀ ਇਹੀ ਗੱਲਾਂ ਸੁਣਨੀਆਂ ਪੈ ਰਹੀਆਂ ਸੀਗੀਆਂ ਜਿਹੜੀਆਂ ਅੱਜ ਇਹ ਕਹਿ ਰਹੇ। ਲੇਕਿਨ ਉਹ 4 ਦਿਨਾਂ ਤੋਂ ਮੈਨੇਜਮੈਂਟ ਵਧੀਆ ਐਸ ਤਰੀਕੇ ਨਾਲ ਹੋ ਗਿਆ, ਹਰੇਕ ਦੀ ਗੱਲ ਸੁਣੀ ਜਾਂਦੀ ਉੱਥੇ। ਤੇ ਸਾਰੀ ਤਰਤੀਬ ਨਾਲ, ਤਰਤੀਬ ਨਾਲ ਰੱਖਣਾ ਆਪਣਾ ਫਰਜ਼ ਆ। ਇਸ ਤਰ੍ਹਾਂ ਨਾ ਇੱਕ ਦੂਜੇ ਤੇ ਇਸ ਤਰ੍ਹਾਂ ਕਰੋ ਬਲੇਮ। ਤੇ ਲੇਕਿਨ ਆਹ ਸਰਦਾਰ ਜੀ ਜਿਹੜੇ ਆਪਣੇ ਹੈਗੇ ਬੋਲ ਰਹੇ ਆ, ਇਹਨਾਂ ਨੂੰ ਮੈਂ ਕਹਿੰਦਾ, ਸਵਾਲ ਪੁੱਛਦਾ ਵੀ ਦੱਸੋ, ਤੁਸੀਂ 10 ਦਿਨ ਰਹਿਣ ਲਈ ਇਹਨਾਂ ਦੇ ਵਿੱਚ ਠੀਕ ਰਹਿਣਾ ਚਾਹੋਗੇ ਤੁਸੀਂ? ਮੈਂ ਮੰਨ ਜਾਊਂਗਾ ਤੁਹਾਨੂੰ ਜੇ ਤੁਸੀਂ 10 ਦਿਨ ਇਹਨਾਂ ਦੇ ਵਿੱਚ ਰਹਿ ਜਾਓ ਤੇ ਪਤਾ ਲੱਗ ਜਾਊਗਾ ਤੁਹਾਨੂੰ ਕਿ ਕੀ ਹੈਗਾ ਦੁੱਖ ਤਕਲੀਫ ਤੇ ਕੀ ਕੁਛ ਹੈ। ਬੋਲਣਾ ਆਸਾਨ ਹੈ। ਤੇ ਮੈਂ ਜਿੰਨੀ ਵੀ ਮੀਡੀਆ ਭਾਈਚਾਰਾ, ਮੈਂ ਇਹਨਾਂ ਨੂੰ ਕਹਿੰਦਾ ਵੀ ਇਹਨਾਂ ਦੀ ਪੁਰਜ਼ੋਰ ਨਿੰਦਿਆ ਕਰੋ ਵੀ ਇਹ ਕਿਉਂ ਇਸ ਤਰ੍ਹਾਂ ਵਰਡ ਬੋਲ ਰਹੇ ਇਹਨਾਂ ਖਿਲਾਫ। ਨਹੀਂ ਹੋਣਾ ਚਾਹੀਦਾ। ਇਨਸਾਨੀਅਤ ਉਹੀ ਆ, ਗਰੀਬ ਦੀ ਬਾਂਹ ਫੜੋ ਤੇ ਗਰੀਬ ਦੇ ਨਾਲ ਖੜਾ ਹੋ, ਫਿਰ ਕਹਿੰਦੇ ਆ ਵੀ ਹਾਂ, ਇਨਸਾਨੀਅਤ ਹੈ। ਜ਼ਿੰਦਗੀ ਵਿੱਚ ਕੀ ਲੈ ਕੇ ਜਾਓਗੇ ਤੁਸੀਂ? ਕੀ ਦਿਖਾਓਗੇ ਮੂੰਹ ਵੀ ਅਸੀਂ ਇਹ ਇਨਸਾਨੀਅਤ ਅਸੀਂ ਦਿਖਾਈ ਸੀ? Thank you ਜੀ, ਧੰਨਵਾਦ।